ਮੁਤਾਬਕ ਅਸੀਂ ਅ, ਮਦਈ ਦੇ ਬਿਆਨ ਮੁਤਾਬਕ ਜਿਹੜੀਆਂ ਧਾਰਾ ਸੀਗੀਆਂ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਛੇ, ਤਿੰਨ ਸੌ ਤਰੇਹਠ, ਛਿਆਹਠ, ਤਿੰਨ ਸੌ ਛਿਹੱਤਰ D I P C, ਛੇ POCSO Act and S T S T Act, S C Act, ਜਿਹਦੇ ਤਹਿਤ ਅਸੀਂ ਪਰਚਾ ਦਿੱਤਾ ਸੀ। ਇਹ 'ਚ ਦੋ ਦੋਸ਼ੀ ਸੀਗੇ, ਇੱਕ ਅ, ਦਿਨੇਸ਼ ਤੇ ਦੂਸਰਾ ਹਰਸ਼। ਉਹ ਤੁਸੀਂ ਅਸੀਂ ਦੋਨੋਂ ਗ੍ਰਿਫਤਾਰ ਕਰ ਲਏ ਗਏ ਆ। ਜਿਹੜਾ ਤੇ ਅ, ਹਰ- ਅ, ਦਿਨੇਸ਼ ਹੈਗਾ, ਅਸੀਂ ਪਰਸੋਂ ਗ੍ਰਿਫਤਾਰ ਕਰ ਲਿਆ ਸੀ, ਤਾਂ ਦੂਸਰਾ ਦੋਸ਼ੀ ਹੈਗਾ ਅ, ਅ, ਹਰਸ਼, ਉਹ ਅਸੀਂ ਕੱਲ੍ਹ ਰਾਤ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਤੇ ਬਾਕੀ ਹੁਣ ਅੰਦਰ ਰਿਮਾਂਡ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਅਸੀਂ ਕਰਾਂਗੇ ਤੇ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲੇ, ਇਹਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ, ਔਰ ਉਹਨੂੰ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ ਅਸੀਂ।
ਕਿ ਤੁਸੀਂ ਆਪਣੇ ਬੱਚਿਆਂ ਪ੍ਰਤੀ ਸਤਰਕ ਹੋ ਜਾਓ। ਇਹ ਕੋਈ ਪਹਿਲਾ ਮਸਲਾ ਨਹੀਂ, ਮੈਂ ਬਾਰ-ਬਾਰ ਆਪਣੀ ਅ, ਜਦੋਂ ਵੀ ਪ੍ਰੈਸ ਮੀਡੀਆ ਦੇ ਅੱਗੇ ਬਿਆਨ ਦਿੰਦਾ ਕਿ ਕੋਈ ਪਹਿਲਾ ਮਸਲਾ ਨਹੀਂ, ਔਰ ਜਿੰਨੇ ਮਸਲੇ ਇਹੋ ਜਿਹੇ ਅ, ਮੇਰੇ ਖਿਆਲ 'ਚ, ਮੇਰੇ ਧਿਆਨ 'ਚ ਆਏ ਆ, ਲਗਭਗ ਪੰਦਰਾਂ ਦੇ ਮਸਲੇ ਦੇ ਕਰੀਬ, ਉਹ ਨਾਬਾਲਗ ਬੱਚਿਆਂ ਦੇ ਆਏ। ਸੋ ਕਿਤੇ ਨਾ ਕਿਤੇ ਆਪਣੇ ਪੇਰੈਂਟ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਤੇ ਬੱਚਿਆਂ ਨੂੰ ਕੋਲ ਬਿਠਾ ਕੇ ਸਮਝਾਇਆ ਕਰਨ। ਤੇ ਇਹੋ ਜਿਹੇ ਦਰਿੰਦੇ ਜਿਹੜੇ ਜਿਹੜਾ ਤੀਹ ਤਰੀਕ ਨੂੰ ਪਿੰਡ ਧਮਾਣਾ ਦੇ ਵਿੱਚ ਇੱਕ ਬਹੁਤ ਹੀ ਵਹਿਸ਼ੀ ਦਰਿੰਦਿਆਂ ਦੁਆਰਾ ਇਹ ਇੱਕ ਬੱਚੀ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ, ਔਰ ਪੁਲਿਸ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਅਰੈਸਟ ਕਰਿਆ। ਸੋ ਪੁਲਿਸ ਪ੍ਰਸ਼ਾਸਨ ਦਾ ਵੀ ਬੜਾ ਧੰਨਵਾਦ ਹੈਗਾ ਇੱਥੇ ਕਿ ਉਹਨਾਂ ਨੇ ਬੜਾ ਜੱਦੋ-ਜਹਿਦ ਦੇ ਨਾਲ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਵੀ ਕਰਦੇ ਕਿ ਕੋਈ ਵੀ ਕਿਤੇ ਵੀ ਕਮੀ ਨਾ ਰਹੇ, ਕੋਈ ਤੁਹਾਡੀ ਲਿਖਤ 'ਚ ਕਿਤੇ ਕਿਤੇ ਕੋਈ ਕਮੀ ਨਾ ਰਹੇ, ਕਿ ਇਹਨਾਂ ਦੋਸ਼ੀਆਂ ਨੂੰ ਫਾਹੇ ਫਾਂਸੀ ਲੱਗਣੇ ਚਾਹੀਦੇ, ਕਿ ਇੱਕ ਮਿਸਾਲ ਪੈਦਾ ਹੋਵੇ ਸਾਡੇ ਗੁਰੂਆਂ ਦੀ ਧਰਤੀ ਤੇ। ਅੱਜ ਅਸੀਂ ਇਸ ਮੰਦਿਰ 'ਚ ਖੜੇ ਆ, ਸ਼ਹੀਦਾਂ ਦੀ ਧਰਤੀ ਤੇ ਖੜੇ ਆ, ਕਿ ਮਿਸਾਲ ਪੈਦਾ ਹੋਵੇ ਇੱਥੇ ਗੁਰੂਆਂ ਦੀ ਧਰਤੀ ਤੋਂ ਕਿ ਇਹੋ ਜਿਹੇ ਜਿਹੜੇ ਦੋਸ਼ੀ ਦਰਿੰਦੇ ਪੁਲਿਸ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ, ਸਮਾਜਿਕ ਸੇਵੀਆਂ ਦੀ ਮਿਹਰਬਾਨੀ ਦੇ ਨਾਲ ਇਹ ਫਾਹੇ ਚਾੜ੍ਹੇ ਗਏ।